ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਡਾਲਾ ਗੁਰਦੁਆਰਾ ਸਾਹਿਬ ਸਿੰਘ ਸਭਾ ਵਿਖੇ ਸ਼ਾਮ ਦੀਆਂ ਗੱਤਕੇ ਦੀਆਂ ਕਲਾਸਾਂ ਚੱਲ ਰਹੀਆਂ ਨੇ। ਸੋ Khalsa Gurmat Sangeet Academy ਵੱਲੋਂ ਭਾਈ ਸੁਖਵਿੰਦਰ ਸਿੰਘ ਜੀ, ਜੋ ਖਰੜ ਬਾਬਾ ਦੀਪ ਸਿੰਘ ਜੀ ਗੱਤਕਾ ਅਖਾੜੇ ਦੇ ਉਸਤਾਦ ਨੇ, ਉਹ ਇੱਥੇ ਕਲਾਸਾਂ ਲਗਾਉਂਦੇ ਨੇ। ਸੋ ਵਿਦਿਆਰਥੀਆਂ ਦੇ ਵਿੱਚ ਬੜਾ ਹੀ ਉਤਸ਼ਾਹ ਹੈ ਸ਼ਾਸਤਰ ਵਿੱਦਿਆ ਸਿੱਖਣ ਦਾ। ਸੋ ਇਹ ਸਾਡੇ ਗੁਰੂ ਮਹਾਰਾਜ ਦਾ ਵੀ ਹੁਕਮ ਹੈ, ਸ਼ਾਸਤਰ ਵਿੱਦਿਆ ਹਰ ਇੱਕ ਗੁਰਸਿੱਖ ਲਈ ਬਹੁਤ ਹੀ ਜ਼ਰੂਰੀ ਹੈ। ਸੋ ਉਸਤਾਦ ਭਾਈ ਸੁਖਵਿੰਦਰ ਸਿੰਘ ਜੀ ਖਰੜ ਵਾਲੇ ਆਪ ਵੀ ਸ਼ਾਸਤਰ ਵਿੱਦਿਆ ਦਾ ਅਭਿਆਸ ਕਰ ਰਹੇ ਨੇ।